ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਕੇਂਦਰ ਹਕੂਮਤ ਜ਼ਬਰ ਤੇ ਉਤਰੀ ਹੈ। ਕਿਸੇ ਕਵੀ ਦੀਆਂ ਸਤਰਾਂ ਇਹ, ਉਹਨੂੰ ਮੂੰਹ ਦੀ ਖਾਣੀ ਪੈਣੀ ਹੈ। ਪਹਿਲਾਂ ਵੀ ਦੇਸ਼ ਦੇ ਹਾਕਮ ਜਿਹੜੇ ਆਪਦੇ ਆਪ ਨੂੰ ਵੱਡੇ ਵੱਡੇ ਖੂੰਖਾਰ ਕਹਾਉਂਦੇ ਹੁੰਦੇ ਸੀ, ਲੋਕਾਂ ਮੂਹਰੇ ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਈ ਹੈ। ਜੇ ਮੋਟੀ ਜੀ ਇੱਕ ਛੋਟੀ ਉਦਾਹਰਨ ਵੱਲ ਝਾਤੀ ਮਾਰ ਕੇ, ਜਦੋਂ ਇੱਥੇ ਆਜ਼ਾਦੀ ਦੀ ਲਹਿਰ ਚੱਲਦੀ ਸੀ, ਸੰਤਾਲੀ ਤੋਂ ਪਹਿਲਾਂ ਦੀ ਆਜ਼ਾਦੀ ਦੀ ਲਹਿਰ ਦਾ ਗਲਾ ਘੁੱਟ ਦਈਏ, ਕੋਈ ਬੋਲਣ ਨਾ, ਅੰਗਰੇਜ਼ੀ ਹਕੂਮਤ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਇੰਨਾ ਜ਼ਬਰ ਤੇ ਕਹਿਰ ਢਾਇਆ। ਸਾਡੇ ਬਜ਼ੁਰਗ ਦੱਸਦੇ ਆ ਵੀ ਲੋਥਾਂ ਨਾਲ ਖੂਹ ਭਰ ਕੇ ਹਜ਼ਾਰਾਂ ਦੀ ਗਿਣਤੀ ਸਾਡੇ ਉਹਨਾਂ ਭੈਣਾਂ ਦੀ, ਵੀਰਾਂ ਦੀ ਬਣਦੀ ਹੈ ਜਿਹੜੇ ਉਸ ਜਲਿਆਂ ਵਾਲੇ ਕਾਂਡ ਦੇ ਸ਼ਹੀਦ ਆ, ਉਹ ਕੁਰਬਾਨੀਆਂ ਦੇ ਗਏ। ਪਰ ਪੁੱਛਣਾ ਚਾਹੁੰਦੇ ਹਾਂ ਅਸੀਂ ਹਕੂਮਤ ਨੂੰ ਵੀ ਜੋ ਇੰਨਾ ਜ਼ਬਰ ਕਰਕੇ ਵੀ ਉਹ ਲਹਿਰ ਨਹੀਂ ਤੁਸੀਂ ਦਬਾ ਸਕੇ, ਤੇ ਮੋਦੀ ਹਕੂਮਤ ਕਿਹੜੇ ਬਾਗ ਦੀ ਮੂਲੀ ਹੈ? ਸੋ ਇਸ ਕਰਕੇ ਜੋ ਅੱਜ ਆਪਣਾ ਆਪਣੀਆਂ ਦੋ ਜਥੇਬੰਦੀਆਂ ਬੀਕੇਯੂ ਏਕਤਾ ਉਗਰਾਹਾਂ ਤੇ ਬੀਕੇਯੂ ਏਕਤਾ ਡਕੌਂਦਾ ਧਨੇਰ ਗਰੁੱਪ, ਇਹਨਾਂ ਦੋਨਾਂ ਜਥੇਬੰਦੀਆਂ ਵੱਲੋਂ ਤਿੰਨ ਘੰਟਿਆਂ ਲਈ ਰੇਲਾਂ ਦਾ ਚੱਕਾ ਜਾਮ ਹੈ ਤੇ ਬਾਕੀ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦਾ ਐਸਕੇਐਮ ਜੇ ਕਹਿਣਾ ਹੋਵੇ, ਉਹਨਾਂ ਦੇ ਸੱਦੇ ਦੇ ਤਹਿਤ ਸਾਰੇ ਪੰਜਾਬ ਦੇ ਟੋਲ ਫਰੀ ਕੀਤੇ ਹੋਏ ਆ ਤਿੰਨ ਘੰਟਿਆਂ ਲਈ। ਐਂ ਜੇ ਕਹਿਣਾ ਹੋਵੇ, ਸਾਰੀਆਂ ਲੜਨ ਵਾਲੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ ਆ ਗਈਆਂ। ਕਿਉਂ ਆ ਗਈਆਂ? ਕਿਉਂਕਿ ਆਪਾਂ ਨੂੰ ਸਭਨਾਂ ਨੂੰ ਪਤਾ ਹੈ ਕਿ ਦੋ ਫੋਰਮਾਂ ਵੱਲੋਂ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਹੋਇਆ ਸੀ ਤੇਰਾਂ ਫਰਵਰੀ ਨੂੰ ਚੰਡੀਗੜ੍ਹ ਨੂੰ ਚਾਲੇ ਪਾਉਣ ਦਾ। ਪਰ ਕੇਂਦਰ ਦੀ ਮੋਦੀ ਹਕੂਮਤ ਨੇ ਜੋ ਹਾਲਾਤ ਹਰਿਆਣੇ ਦੇ ਬਾਰਡਰ ਤੇ ਬਣਾਏ ਆ, ਇਹ ਹਰਿਆਣਾ ਪੰਜਾਬ ਨਹੀਂ ਕੋਈ ਕਹਿ ਸਕਦੇ ਵੀ ਇੱਕ ਇਹ ਸੂਬੇ ਦੀਆਂ ਰਾਜਧਾਨੀਆਂ ਤੇ ਇੱਕੋ ਦੇਸ਼ ਦੇ ਸੂਬੇ ਆ। ਹਾਲਾਤ ਦੇਖਣ ਚ ਇਹ ਬਣਾ ਤੇ ਵੀ ਹਰਿਆਣਾ ਵੀ ਕੋਈ ਵੱਖਰਾ ਮੁਲਕ ਹੈ ਤੇ ਪੰਜਾਬ ਕੋਈ ਵੱਖਰਾ ਮੁਲਕ ਹੈ। ਸੋ ਜਿੰਨੀਆਂ ਕੁ ਜਾਣਕਾਰੀਆਂ ਆਪਣੇ ਕੋਲੇ ਇਕੱਠੀਆਂ ਕੀਤੀਆਂ ਆਪਾਂ, ਅਸੀਂ ਪਾਕਿਸਤਾਨ ਦੇ ਬਾਰਡਰ ਤੋਂ ਵੀ ਉਹ ਜਾਣਕਾਰੀਆਂ ਮੰਗਵਾਈਆਂ, ਆਪਾਂ ਜਾਂਦੇ ਵੀ ਰਹਿੰਦੇ ਆ। ਸ਼ਾਇਦ ਇੰਨੇ ਇੰਤਜ਼ਾਮ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਕੀਤੇ ਜਿੰਨੇ ਮੋਦੀ ਹਕੂਮਤ ਨੇ ਤੇ ਮੋਦੀ ਹਕੂਮਤ ਦੀ ਸਹਿ ਤੇ ਖੱਟਰ ਸਰਕਾਰ ਨੇ ਹਰਿਆਣੇ ਦੀ ਨੇ, ਜੋ ਭਾਜਪਾ ਦੀ ਅਗਵਾਈ ਆਈ ਹੈ। ਉੱਥੇ ਕਿੱਲ ਨਹੀਂ ਗੱਡੇ ਹੋਏ, ਉੱਥੇ ਐ ਕੰਧਾਂ ਨਹੀਂ ਗੱਡੀਆਂ ਹੋਈਆਂ। ਸੋ ਇਸ ਕਰਕੇ ਇਹਨਾਂ ਨੇ ਮਾਤ ਪਾਤੀ। ਜ਼ਬਰ ਦੀ ਹੱਦ ਫਿਰ ਇੱਥੇ ਹੀ ਬਸ ਨਹੀਂ। ਜੋ ਸਾਡੇ ਕਿਸਾਨਾਂ ਤੇ ਜ਼ਬਰ ਕੀਤਾ, ਜਿਹੜੇ ਦਿੱਲੀ ਨੂੰ ਜਾ ਰਹੇ ਸੀ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਰਬੜ ਦੀਆਂ ਗੋਲੀਆਂ, ਸਿੱਧੀਆਂ ਗੋਲੀਆਂ, ਇਹ ਤਾਂ ਪਹਿਲਾਂ ਦੇ ਹਥਿਆਰ ਵੀ ਹੈਗੇ ਆ। ਪਰ ਜਿਹੜਾ ਨਵਾਂ ਨੁਕਤਾ ਮੋਦੀ ਦੀ ਹਕੂਮਤ ਨੇ, ਖੱਟਰ ਸਰਕਾਰ ਨੇ ਨਵਾਂ ਪੈਂਤੜਾ ਨਵਾਂ ਵਰਤਿਆ, ਸਾਰੇ ਵੱਡੇ ਵੱਡੇ ਪੱਤਰਕਾਰ ਵੀਰ ਵੀ ਹੈਰਾਨ ਹੈ ਵੀ ਯਾਰ ਡਰੋਨਾਂ ਨਾਲ ਹਮਲਾ, ਡਰੋਨਾਂ ਨਾਲ ਬੰਬ ਸਿੱਟਣੇ ਆਪਦੇ ਦੇਸ਼ ਦੇ ਕਿਸਾਨਾਂ ਤੇ। ਸਾਨੂੰ ਵੀ ਹੋ ਗਿਆ ਭਰਾਵੋ, ਇਹ ਉਮਰਾਂ ਲੰਘ ਗਈਆਂ ਸੰਘਰਸ਼ ਕਰਦਿਆਂ ਨੂੰ। ਆਹ ਹਾਲਾਤ ਤਾਂ ਅਸੀਂ ਵੀ ਪਹਿਲੀ ਵਾਰ ਦੇਖਿਆ ਵੀ ਡਰੋਨਾਂ ਨਾਲ ਹਮਲੇ ਆਪਦੇ ਦੇਸ਼ ਦੇ ਕਿਸਾਨਾਂ ਤੇ। ਜਿਹੜੇ ਦੇਸ਼ ਦੇ ਕਿਸਾਨਾਂ ਨੂੰ ਤੁਸੀਂ ਇਹ ਕਹਿੰਦੇ ਨਹੀਂ ਥੱਕਦੇ ਵੀ ਇਹ ਤਾਂ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਇਹਦੇ 'ਚ ਕੋਈ ਅੱਠ ਤਕਲੀਫ ਨਹੀਂ। ਯਾਦ ਕਰੋ ਉੱਨੀ ਸੌ ਪੰਜਾਹ ਦਾ ਇਤਿਹਾਸ, ਜਦੋਂ ਤੁਸੀਂ ਨਵੀਂ ਨਵੀਂ ਗੱਦੀ ਸਾਂਭੀ ਸੀ, ਸਾਡੇ ਯਾਦ ਆ ਉਦੋਂ ਦੇ ਪ੍ਰਧਾਨ ਮੰਤਰੀਆਂ ਦੇ ਬੋਲ, ਚਾਹੇ ਉਹ ਲਾਲ ਬਹਾਦਰ ਸ਼ਾਸਤਰੀ ਹੋਵੇ, ਜਿਹੜਾ ਕਹਿੰਦਾ ਸੀ ਅਸੀਂ ਅੰਨ ਸੰਕਟ ਦਾ ਸਾਹਮਣਾ ਕਰ ਰਹੇ ਹਾਂ, ਸਾਡੇ ਕੋਲੇ ਖਾਣ ਜੋਗਾ ਅਨਾਜ ਹੈ ਨਹੀਂ। ਇਸ ਕਰਕੇ ਦੇਸ਼ ਦੇ ਹਾਕਮੋ, ਤੁਸੀਂ ਸੱਦਾ ਦਿੱਤਾ ਦੇਸ਼ ਦੇ ਕਿਸਾਨਾਂ ਨੂੰ ਵੀ ਦੇਸ਼ ਦੀ ਭੁੱਖ ਕੱਢਣੀ ਆ, ਆਪਦਾ ਢਿੱਡ ਬੰਨ੍ਹ ਕੇ ਹਫ਼ਤੇ ਬਾਅਦ, ਮਹੀਨੇ ਬਾਅਦ ਵਰਤ ਰੱਖ ਲਿਆ ਕਰੋ। ਇਹ ਲਾਲ ਬਹਾਦਰ ਸ਼ਾਸਤਰੀ ਸੱਦੇ ਦਿੰਦਾ ਰਿਹਾ, ਲੋਕਾਂ ਨੇ ਲਾਗੂ ਕੀਤੇ ਆ। ਉਦੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ, ਇਹ ਅਸੀਂ ਬੋਲ ਸੁਣੇ ਹੋਏ ਆ ਛੋਟੇ ਹੁੰਦਿਆਂ ਨੇ ਕਿ ਜਦੋਂ ਮੈਂ ਅਨਾਜ ਦੀ ਮੰਗ ਕਰਨ ਵਿਦੇਸ਼ਾਂ 'ਚ ਜਾਂਦੀ ਆ, ਮੇਰਾ ਢਿੱਡ ਨੰਗਾ ਹੁੰਦਾ, ਮੈਂ ਝੋਲੀ ਅੜਦੀ ਆ ਉਹਨਾਂ ਮੂਹਰੇ। ਜਾਣੀ ਦੇਸ਼ ਦੇ ਕਮਾਊ ਲੋਕਾਂ ਨੂੰ ਐ ਵਾਸਤਾ ਪਾ ਕੇ ਕਹਿੰਦੀ ਸੀ ਦੇਸ਼ ਦੀ ਭੁੱਖ ਕੱਢੋ। ਉਹਦੇ ਤਹਿਤ ਹੀ ਪੰਜਾਬ ਦਾ ਖਿੱਤਾ ਚੁਣਿਆ, ਹਰਾ ਇਨਕਲਾਬ ਦਾ ਮਾਡਲ ਆਇਆ। ਭੁੱਖ ਤਾਂ ਤੁਸੀਂ ਕੱਢਤੀ, ਉਲਟੀ ਗੰਗਾ ਬਹਾਤੀ, ਪਰ ਉਸ ਹੀ ਅੰਨਦਾਤੇ ਤੇ ਜੋ ਜ਼ਬਰ ਦਾ ਝੱਖੜ ਚਲਾਇਆ। ਬਹਿ ਜਾਓ ਥੋੜ੍ਹਾ ਜਿਹਾ ਪਿੱਛੇ ਹੋ ਕੇ, ਮੈਨੂੰ ਭੁਲੇਖਾ ਪੈਂਦਾ। ਇਹ ਹੱਦਾਂ ਬੰਨੇ ਟੱਪੇ ਐ। ਇਹਦੇ ਕਰਕੇ ਕੱਲ ਤੁਰਤ ਪਹਿਲਾਂ ਆਪਣੀ ਜਥੇਬੰਦੀ ਦੇ ਆਗੂਆਂ ਨੇ ਸਿਰ ਜੋੜੇ, ਤੁਰੰਤ ਨੋਟਿਸ ਲੈ ਕੇ ਵੀ ਠੀਕ ਹੈ, ਲੜਦੇ ਐ, ਇਕੱਠੇ ਹੋ ਕੇ ਵੀ ਲੜਦੇ ਐ, ਵੱਖ-ਵੱਖ ਢੰਗਾਂ ਰਾਹੀਂ ਉਹਨਾਂ ਹੀ ਮੰਗਾਂ ਮਸਲਿਆਂ ਤੇ ਅੱਡ ਅੱਡ ਵੀ ਲੜਦੇ ਐ। ਸਾਰੀਆਂ ਜਥੇਬੰਦੀਆਂ ਨੂੰ ਜਾਂ ਸਾਂਝੇ ਫੋਰਮਾਂ ਨੂੰ ਅੱਡ ਅੱਡ ਆਜ਼ਾਦ ਤੌਰ ਤੇ ਲੜਨ ਦਾ ਅਧਿਕਾਰ ਹੈ। ਉਸ ਅਧਿਕਾਰ ਦੇ ਤਹਿਤ ਉਹ ਦੋ ਫੋਰਮਾਂ ਨੇ ਸੱਦਾ ਦਿੱਤਾ ਹੈ। ਸੋ ਪਹਿਲਾਂ ਮੈਂ ਗੱਲ ਸਾਫ਼ ਕਰਾਂ, ਬਹੁਤ ਸਾਰੇ ਸਾਡੇ ਵੀਰਾਂ ਦਾ ਸਵਾਲ ਹੈ ਕਿ ਤੁਸੀਂ ਫਿਰ ਦਿੱਲੀ ਕਿਉਂ ਨਹੀਂ ਜਾਂਦੇ? ਸੋ ਇਸ ਕਰਕੇ ਭਰਾਓ, ਪਹਿਲਾਂ ਤਾਂ ਇਹੀ ਸਵਾਲ ਹੈ ਕਿ ਨਾ ਆਪਣੀ ਜਥੇਬੰਦੀ ਦਾ ਸੱਦਾ ਉਹ, ਨਾ ਐਸਕੇਐਮ ਦਾ ਸੱਦਾ ਜਿਹਦੇ ਆਪਾਂ ਅੰਗ ਹੈ। ਇਹ ਸੱਦਾ ਉਹ ਦੋ ਫੋਰਮਾਂ ਦਾ ਜਿਹੜਾ ਕਿ ਉਹਨਾਂ ਨੂੰ ਪੂਰਾ ਅਧਿਕਾਰ ਹੈ, ਆਪਦੇ ਤੌਰ ਤੇ ਲੜ ਸਕਦੇ ਆ ਇਹਨਾਂ ਹੀ ਮੰਗਾਂ ਤੇ। ਫਿਰ ਅਸੀਂ ਜਦੋਂ ਕੋਈ ਇਸ ਤਰ੍ਹਾਂ ਦਾ ਸਾਂਝਾ ਸੱਦਾ ਨਹੀਂ ਹੋਇਆ, ਜਾਂਦੇ ਵੈਸੇ ਹੀ ਨਹੀਂ ਚੰਗੇ ਲੱਗਦੇ। ਇੱਕ ਗੱਲ। ਦੂਜੀ ਵੱਡੀ ਗੱਲ, ਜਿਹੋ ਜਿਹੇ ਹਾਲਾਤ ਉੱਥੇ ਕੇਂਦਰ ਸਰਕਾਰ ਨੇ ਪੈਦਾ ਕੀਤੇ ਆ, ਉੱਥੇ ਜੇ ਆਪਾਂ ਜਾ ਵੀ ਵੜਦੇ, ਇਦੋਂ ਵੀ ਵੱਧ ਕੋਈ ਇਸ ਕਿਸਮ ਦੀ ਆਣਾ ਸੁਣੀ ਜਾਂ ਅਣਮਨੁੱਖੀ ਘਟਨਾ ਵਾਪਰਦੀ ਹੈ, ਆਟੋਮੈਟਿਕ ਸਾਡੇ ਤੇ ਦੋਸ਼ ਵੀ ਲੱਗ ਸਕਦਾ ਵੀ ਯਾਰ ਇਹ ਵਿੱਚ ਸ਼ਾਮਲ ਨਹੀਂ ਸੀ, ਇਸ ਕਰਕੇ ਸਾਡੇ ਕੋਲ ਚ ਆ ਕੇ ਇਹਨਾਂ ਨੇ ਸ਼ਰਾਰਤ ਕਰਤੀ। ਉਹ ਭਾਵੇਂ ਨਾ ਕਹਿੰਦੇ, ਹੋਰ ਜਿਹੜੇ ਸਾਡੇ ਜਥੇਬੰਦੀਆਂ 'ਚ ਫੁੱਟ ਆਉਣ ਵਾਲੇ ਤੱਤ ਬੈਠੇ ਆ, ਜਿਹੜੇ ਚਾਹੁੰਦੇ ਨਹੀਂ ਵੀ ਸਾਡੇ ਲੋਕ ਅਮਨ ਅਮਾਨ ਨਾਲ ਜਿਉਣ ਤੇ ਆਪਦੇ ਹੱਕੀ ਮੰਗਾਂ ਤੇ ਸੰਘਰਸ਼ਾਂ ਨੂੰ ਤੇਜ਼ ਕਰਨ, ਉਹਨਾਂ ਤੱਤਾਂ ਨੇ ਫਿਰ ਇਹ ਗੱਲਾਂ ਚੱਕਣੀਆਂ ਸੀ ਵੀ ਇਹਨਾਂ ਦੀ ਸ਼ਰਾਰਤ ਹੈ। ਫਿਰ ਭਰਾਓ ਤੇ ਭੈਣੋ, ਦੱਸੋ ਆਪਣੇ ਕੋਲੇ ਕੀ ਜਵਾਬ ਹੈ? ਤੇ ਜਿਹੜੇ ਵੀਰ ਸਾਨੂੰ ਇਹ ਸਵਾਲ ਕਰਦੇ ਆ, ਉਹ ਆਪਦੇ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖਣ ਵੀ ਭਾਈ ਇਹਨਾਂ ਗੱਲਾਂ ਦਾ ਤੁਹਾਡੇ ਕੋਲ ਜਵਾਬ ਹੈਗਾ। ਇੱਕ ਗੱਲ। ਦੂਜੀ ਗੱਲ, ਕੱਲ ਵੀ ਅਸੀਂ ਮੈਂ ਗਿਆ ਸੰਗਰੂਰ ਦੀ ਕਾਨਫਰੰਸ ਤੇ, ਉੱਥੇ ਕੁਛ ਉੱਥੋਂ ਦੇ ਸਾਡੇ ਨੌਜਵਾਨ ਸ਼ੇਰੋਂ ਪਿੰਡ ਦੇ ਕਾਲੀਆਂ ਝੰਡੀਆਂ ਲੈ ਕੇ ਆਹ ਗੱਲ ਲੈ ਕੇ ਆਏ ਨੇ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਹਾਡਾ ਤਾਂ ਗੱਲ ਠੀਕ ਹੈ, ਜੇ ਅਸੀਂ ਤੁਹਾਨੂੰ ਕਹਿੰਦੇ ਵੱਡੇ ਸੂਰਮੇ, ਤੁਸੀਂ ਕਿਉਂ ਨਹੀਂ ਗਏ ਵੀ ਉੱਥੇ ਸਾਨੂੰ ਕਹਿਣ ਵਾਲੇ? ਆਈ ਹੋਰਾਂ ਪਿੰਡਾਂ 'ਚ ਵੀ ਚੱਲਿਆ, ਅੱਜ ਕੋਟੜੇ ਦੇ ਵਿੱਚ ਵੀ ਇਹ ਬਹਿਸ ਚੱਲੀ ਹੈ, ਉੱਥੇ ਥੜੇ ਦੇ ਉੱਤੇ ਇਸ ਗੱਲ ਦੀ ਚਰਚਾ ਹੋਈ ਹੈ। ਉਹੋ ਜਿਹੇ ਕੁਝ ਲੋਕਾਂ ਨੇ ਅਣਜਾਣਪੁਣੇ 'ਚ, ਅਸੀਂ ਉਹਨਾਂ ਵੀਰਾਂ ਨਾਲ ਗਿਲਾ ਨਹੀਂ ਕਰਦੇ, ਅਣਜਾਣ ਆ ਸਾਡੇ ਭੁਲੱਕੜ ਵੀਰ ਹੈ, ਉਹ ਪਿੱਛੇ ਤੱਤ ਤਾਂ ਕੋਈ ਹੋਰ ਬੈਠੇ, ਉਹਨਾਂ ਨੂੰ ਪਛਾਣਨ ਦੀ ਲੋੜ ਹੈ ਜਿਹੜੇ ਸਾਡੇ ਮੂੰਹਾਂ ਤੋਂ ਕਹਾਉਂਦੇ ਆ, ਸਾਡਿਆਂ ਤੋਂ ਸਾਡੇ ਨਾਲ। ਸੋ ਇਸ ਕਰਕੇ ਢੰਗ ਤਰੀਕੇ ਵੱਖਰੇ ਵੱਖਰੇ ਆ। ਆਪਣਾ ਜ਼ਿਲ੍ਹੇ ਦਾ ਸੈਕਟਰੀ ਬੋਲ ਕੇ ਗਿਆ, ਜਦੋਂ ਆਪਾਂ ਲੜਦੇ ਹੁੰਦੇ ਆ ਬਹੁਤ ਜ਼ਬਰ ਝੱਲਿਆ, ਬਹੁਤ ਘਟਨਾਵਾਂ ਗਿਣਾਈਆਂ ਜਾ ਸਕਦੀਆਂ। ਜਿਹੜੇ ਸਾਡੇ ਪੱਖ 'ਚ ਬੋਲ ਗਏ ਉਹਨਾਂ ਦਾ ਵੀ ਧੰਨਵਾਦ ਕਰਦੇ ਹੁੰਦੇ ਆ, ਜਿਹੜੇ ਸਾਡੇ ਵਿਰੋਧ 'ਚ ਬੋਲ ਗਏ ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹੁੰਦੇ ਆ। ਪਰ ਕਦੇ ਭਰਾਵੋ ਇਹ ਗੱਲ ਨਹੀਂ ਕਿਹਾ ਵੀ ਤੁਸੀਂ ਕਿਉਂ ਨਹੀਂ ਆਏ, ਕਿਉਂਕਿ ਹਰੇਕ ਦਾ ਅਧਿਕਾਰ ਹੈ, ਹਰੇਕ ਨੂੰ ਬੰਨ੍ਹ ਕੇ ਮਜਬੂਰ ਕਰਕੇ ਲਿਆਂਦਾ ਨਹੀਂ ਜਾ ਸਕਦਾ। ਤੇ ਜੇ ਬੰਨ੍ਹ ਕੇ ਮਜਬੂਰੀ ਬਸ ਲੈ ਕੇ ਵੀ ਆਵਾਂਗੇ, ਆਪਣੇ ਉਹ ਕਹਾਵਤ ਬਣੀ ਹੋਈ ਆ, ਮੈਨੂੰ ਪੂਰੀ ਤਾਂ ਯਾਦ ਨਹੀਂ, ਵੀ ਉਹ ਭਾਈ ਉਹ ਸ਼ਿਕਾਰ ਨਹੀਂ ਮਾਰਦੇ ਉਹ ਕੁੱਤੇ ਮੰਗਵੇਂ। ਸੋ ਇਸ ਕਰਕੇ ਘੋਲ ਲੜੇ ਜਾਂਦੇ ਆ ਜੀ ਜਾਨ ਦੇ ਨਾਲ। ਜਦੋਂ ਲੋਕਾਂ ਨੂੰ ਪੂਰੀ ਗੱਲ ਬਣ ਜੇ, ਆਪਾਂ ਚੌਦਾਂ ਦੇ ਵਿੱਚ ਐਸੇ ਮੋਦੀ ਹਕੂਮਤ ਜਦੋਂ ਗੱਦੀ ਤੇ ਆਉਂਦੀ ਸੀ, ਉਦੋਂ ਪਹਿਲਾਂ ਨੱਕ ਮੋੜੇ ਇਹਨਾਂ ਦਾ, ਭਾਜਪਾ ਨਾਲ ਗੱਠਜੋੜ ਸੀ ਅਕਾਲੀਆਂ ਦਾ, ਸੈਕਟਰੀਏਟ ਘੇਰਿਆ ਤੇ ਉਦੋਂ ਬਾਅਦ ਆਪਣੇ ਨਾਲ ਕਿਹੜ ਨਹੀਂ ਕੱਢੀ ਇਹਨਾਂ ਨੇ। ਛੱਬੀ ਮਈ ਨੂੰ ਸਾਨੂੰ ਚੱਕ ਲਿਆ ਤੇ ਫਿਰ ਉਦੋਂ ਜੋ ਹਾਲਤ ਬਣਾਏ ਸੀ ਕਿਹਨੂੰ ਭੁੱਲੇ ਆ ਉਹ? ਇੱਕ ਕੇਸ ਤੋਂ ਜ਼ਮਾਨਤ ਕਰਾ ਕੇ ਜਾਂ ਕੇਸ ਰੱਦ ਕਰਾ ਕੇ ਬਾਹਰ ਆਉਂਦੇ ਸੀ, ਡਿਊਟੀ ਤੋਂ ਫੜ ਕੇ ਫੇਰ ਅੰਦਰ ਠੋਕਦੇ ਸੀ। ਇਹ ਚਾਰ ਮਹੀਨੇ ਮਾਹੌਲ ਚੱਲਿਆ, ਕਦੇ ਸਾਡੇ ਮੂੰਹਾਂ ਤੋਂ ਸੁਣਿਆ? ਜਦੋਂ ਚੱਠੇ ਵਾਲੀ ਦੀ ਕੁਰਕੀ, ਉਦੋਂ ਵੀ ਢਿੱਡ ਪੀੜ ਹੋਈ ਸੀ ਅਮਰਿੰਦਰ ਦੇ, ਰੱਲਾ ਕਾਂਡ ਵਾਪਰਿਆ, ਜਿਵੇਂ ਆਪਣੇ ਮਗਰ ਪਏ, ਜਾਣੀ ਜ਼ਿਲ੍ਹੇ ਤੋਂ ਬਾਹਰ ਆਗੂ ਕੱਢਣੇ ਪਏ ਸੀ ਆਪਾਂ ਨੂੰ।
ਪਰ ਕਦੇ ਕਿਸੇ ਨੂੰ ਲਾਂਭਾ ਦਿੱਤਾ? ਸੋ ਇਸ ਕਰਕੇ ਆਏ ਭਰਾਵੋ, ਆਪਾਂ ਤਹੱਮਲ ਦੇ ਨਾਲ, ਠਰਮੇ ਦੇ ਨਾਲ ਇਹਨਾਂ ਗੱਲਾਂ ਦਾ ਵੀ ਮੁਕਾਬਲਾ ਕਰਨਾ ਹੈ, ਕਿਉਂਕਿ ਪਿੰਡਾਂ ਦੇ ਅੰਦਰ ਚੱਲਣੀ ਆ ਚਰਚਾ, ਪਰ ਇਹ ਚਰਚਾ ਦੇ ਬਹੁਤੇ ਪੈਰ ਨਹੀਂ ਹੁੰਦੇ। ਲੋਕਾਂ ਨੂੰ ਬਹੁਤ ਛੇਤੀ ਸਮਝ ਆ ਜਾਂਦੀ ਆ। ਹੁਣ ਲੋਕ ਹੁਣ ਉਹ ਨਹੀਂ ਰਹੇ ਪਹਿਲਾਂ ਵਾਲੇ। ਸੋਸ਼ਲ ਮੀਡੀਆ ਦਾ ਯੁੱਗ ਹੈ, ਹਰੇਕ ਬੈਠਾ ਹੈ ਸੋਸ਼ਲ ਮੀਡੀਆ ਤੇ ਨੌਜਵਾਨ। ਪਰ ਜਿਵੇਂ ਇੱਕ ਬੁਲਾਰਾ ਪਹਿਲਾਂ ਕਹਿ ਕੇ ਗਿਆ ਵੀ ਹੁਣ ਸੋਸ਼ਲ ਮੀਡੀਆ ਵੀ ਉਹਨਾਂ ਦੇ ਹੱਥ ਹੀ ਆ ਭਾਈ। ਅੱਜ ਹੀ ਖਬਰ ਆ ਰਹੀ ਹੈ, ਕੱਲ ਦੀ ਖਬਰ ਤਾਂ ਇਹ ਹੈ ਵੀ ਹਰਿਆਣਾ ਦੇ ਵਿੱਚ ਸਾਰਾ ਨੈਟ ਬੰਦ ਹੈ। ਪੰਜਾਬ ਦੇ ਤਿੰਨ ਜ਼ਿਲ੍ਹੇ ਉਹਦੇ ਸ਼ਾਮਲ ਕਰ ਲਏ, ਰਾਜਸਥਾਨ ਦੇ ਤਿੰਨ ਜ਼ਿਲ੍ਹੇ ਸ਼ਾਮਲ ਕਰ ਲਏ, ਉਧਰ ਗਾਜੀਪੁਰ ਬਾਰਡਰ ਦੇ ਪਰਲੇ ਪਾਸੇ ਉਧਰੋਂ ਵੀ ਕੁਛ ਏਰੀਆ ਸ਼ਾਮਲ ਕਰ ਲਿਆ, ਉੱਥੋਂ ਨੈਟ ਬੰਦ ਕਰਤਾ। ਤੇ ਜਦੋਂ ਐਲਾਨ ਆ ਆਇਆ ਵੀ ਪੂਰੇ ਪੰਜਾਬ ਦੇ ਵਿੱਚ ਮਾਹੌਲ ਤਾਂ ਭਖ ਗਿਆ, ਅੱਜ ਕੋਈ ਪੱਤਰਕਾਰ ਵੀ ਆਪਣੇ ਕੰਨਾਂ 'ਚ ਕਹਿ ਕੇ ਗਿਆ, ਕਹਿੰਦੇ ਗ੍ਰਹਿ ਮੰਤਰਾਲੇ ਦਾ ਹੁਕਮ ਆ ਗਿਆ ਵੀ ਹੋ ਸਕਦਾ ਪੂਰੇ ਪੰਜਾਬ ਤੋਂ ਨੈਟ ਬੰਦ ਕਰਤੇ ਜਾਣ। ਕਰ ਲੋ, ਅਸੀਂ ਤਾਂ ਕਹਾਂਗੇ ਚੰਗੀ ਗੱਲ, ਜੀ ਆਇਆਂ। ਇਹਦੇ ਤੋਂ ਅਸੀਂ ਤਾਂ ਨਿਰਭਰਤਾ ਘਟਾਉਣੀ ਚਾਹੁੰਦੇ ਆ। ਇਹ ਤਾਂ ਤੁਹਾਡਾ ਆਪਦਾ ਚੋਰ ਸਾਡੀ ਜੇਬ 'ਚ ਫਿਰਦਾ ਹੈ। ਸੋ ਆਪਾਂ ਨੂੰ ਤਾਂ ਆਪਦੇ ਤੌਰ ਤੇ ਯਾਦ ਕਰੋ ਜਦੋਂ ਪਿਛਲੀਆਂ ਲਹਿਰਾਂ ਨੂੰ, ਜਦੋਂ ਉਹਨਾਂ ਲੋਕ ਦੋਖੀ ਹਕੂਮਤਾਂ ਦੇ ਨਾਲ ਟੱਕਰਾਂ ਲਈਆਂ, ਤੇ ਹਲੇ ਤੱਕ ਬਹੁਤੇ ਥਾਈਂ, ਖਾਸ ਕਰਕੇ ਕੂਕਾ ਲਹਿਰ ਦਾ ਇਤਿਹਾਸ ਫਰੋਲੋ, ਕੂਕਿਆਂ ਦਾ ਸੁਨੇਹਾ ਘੰਟਿਆਂ 'ਚ ਪਹੁੰਚ ਜਾਂਦਾ ਸੀ ਹਰੇਕ ਵਰਕਰ ਤੱਕ, ਹਰੇਕ ਪਿੰਡ ਤੱਕ। ਉਹਨਾਂ ਦਾ ਆਪਦਾ ਸਿਸਟਮ ਪੈਦਾ ਕੀਤਾ ਹੋਇਆ ਸੀ। ਹਜੇ ਬੁਰਜ ਖੜੇ ਆ ਕਈਆਂ ਥਾਈਂ। ਪੱਕਾ ਬੰਦਾ ਵੀ ਕਿੰਨੀ ਦੌੜ ਦੇ ਨਾਲ, ਤੁਸੀਂ ਇੱਕ ਦੌੜ ਕਿੰਨੀ ਹੈ, ਭੱਜ ਕੇ ਪਰਚੀ ਲੈ ਕੇ ਜਾਂਦਾ ਸੀ ਬੰਦਾ। ਉਸ ਬੁਰਜ 'ਚ ਅਗਲਾ ਬੰਦਾ ਖੜਾ ਹੁੰਦਾ ਸੀ, ਉਹ ਉਦੋਂ ਗਾਂਹ ਜਾਂਦਾ, ਜਾਣੀ ਮਿੰਟੋ ਮਿੰਟੀ ਤੁਹਾਡਾ ਸੁਨੇਹਾ ਹਰੇਕ ਕੋਲੇ ਪਹੁੰਚ ਜਾਂਦਾ ਸੀ। ਲੋਕ ਤਾਂ ਐਂ ਕਰਦੇ ਹੁੰਦੇ ਆ ਜੇ ਲੋਕ ਆਪਦੀ ਆਈ ਤੇ ਆਣ। ਇਹਦੇ 'ਚ ਵੀ ਦਿਖਾਇਆ ਲੋਕਾਂ ਨੇ ਕੱਲ ਜੋ ਜ਼ਬਰ ਚਲਾਇਆ, ਜਿਹੜੇ ਮੈਂ ਡਰੋਨ ਦੀ ਗੱਲ ਕੀਤੀ ਆ, ਨੌਜਵਾਨ ਮੁੰਡੇ ਆਪਦੀ ਤਕਨੀਕ ਲੈ ਆਏ। ਖਬਰਾਂ ਚੱਲਦੀਆਂ, ਪਤੰਗਾਂ ਨਾਲ ਸਿੱਟ ਲਿਆ, ਪਤੰਗਾਂ ਦੀਆਂ ਡੋਰਾਂ ਨਾਲ ਉਹਨਾਂ ਦਾ ਡਰੋਨ। ਜੇ ਲੋਕ ਆਪਦੀ ਆਈ ਤੇ ਆ ਗਏ, ਉਹ ਨਾਰਾ ਐਵੇਂ ਨਹੀਂ ਬਣਿਆ, ਗਲ ਪੈ ਜਾਣ ਜੇ ਅੱਕੇ ਲੋਕ ਬੰਬ ਬੰਦੂਕਾਂ ਸਕਣ ਨਾ ਰੋਕ। ਰੋਕੇ ਆ ਬੰਬ ਬੰਦੂਕਾਂ? ਮੈਂ ਪਹਿਲਾਂ ਜ਼ਿਕਰ ਕਰਕੇ ਗਿਆ ਜੱਲਿਆਂ ਵਾਲੇ ਬਾਗ ਦਾ, ਕਿਵੇਂ ਮੁੜ ਗਏ ਉਹਨਾਂ ਨੇ ਗੱਲ। ਦੂਜੀ ਵੱਡੀ ਗੱਲ, ਇਹ ਅੱਜ ਵੀ ਪੱਤਰਕਾਰ ਵੀ ਸਵਾਲ ਕਰਦੇ ਸੀ ਵੀ ਕਿਸਾਨਾਂ ਤੇ ਜਵਾਨਾਂ ਦਾ ਭੇੜ ਕਰਾਤਾ। ਅਸੀਂ ਕਿਹਾ ਵੀ ਜਮਾਂ ਠੀਕ ਹੈ, ਪਰ ਇਹ ਪੱਖ ਦੀ ਸਾਡੇ ਦੀ ਹੈ ਗੱਲ। ਨਾਰਾ ਵੀ ਹੈ ਜੈ ਜਵਾਨ ਜੈ ਕਿਸਾਨ ਦਾ, ਪਰ ਉਹ ਜਵਾਨ ਹੈ ਕਿਹਦੇ? ਉਹ ਸਾਡੇ ਧੀਆਂ ਪੁੱਤ ਹੈ, ਸਾਡੇ ਭੈਣ ਭਾਈ ਹੈ। ਜਿੰਨੀਆਂ ਮਰਜ਼ੀ ਫੋਰਸ ਹੈ, ਚਾਹੇ ਪੰਜਾਬ ਪੁਲਿਸ ਹੈ, ਹਰਿਆਣਾ ਪੁਲਿਸ ਹੈ, ਪੈਰਾਮਿਲਟਰੀ ਫੋਰਸ ਹੈ, ਸੀਆਰਪੀ ਵਗੈਰਾ, ਫੌਜ ਤੱਕ ਝਾਤੀ ਮਾਰੋ ਆਪਾਂ ਸਾਰੇ, ਤੇ ਸਾਰੇ ਕਲਮਕਾਰ ਲੋਕਾਂ ਨੂੰ ਪਤਾ ਹੈ ਵੀ ਉਹਨਾਂ ਫੋਰਸਾਂ ਦੇ ਵਿੱਚ ਜਿਹੜੇ ਭਰਤੀ ਕੀਤੇ ਹੋਏ ਆ, ਚਾਹੇ ਭੈਣਾਂ ਚਾਹੇ ਨੌਜਵਾਨ ਮੁੰਡੇ ਆ, ਨੌਜਵਾਨ ਕੁੜੀਆਂ, ਉਹ ਸਾਡੇ ਆ, ਉਹਨਾਂ ਦੇ ਪੇਟ ਦੀ ਮਜਬੂਰੀ ਹੈ। ਅਸੀਂ ਬਹੁਤ ਸਾਫ਼ ਕੀਤਾ ਹੈ, ਇੱਥੋਂ ਵੀ ਸਾਫ਼ ਕਰਦੇ ਹਾਂ ਮੀਡੀਏ ਰਾਹੀਂ ਵੀ, ਵੀ ਉਹਨਾਂ ਤੇ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਗੁੱਸਾ ਨਹੀਂ। ਤੁਹਾਨੂੰ ਵੀ ਕਹਿੰਦੇ ਆ ਕਿ ਇਹਨਾਂ ਤੇ ਗੁੱਸਾ ਨਹੀਂ ਆਉਣਾ ਚਾਹੀਦਾ, ਗੁੱਸਾ ਤੁਹਾਡਾ ਜਾਣਾ ਸਹੀ ਹੈ। ਜਿਹੜੀਆਂ ਹਕੂਮਤਾਂ ਇਹਨਾਂ ਨੂੰ ਹੁਕਮ ਦਿੰਦੀਆਂ ਤੇ ਹੁਕਮ ਓਨਾ ਚਿਰ ਹੀ ਮੰਨਣਗੇ ਜਿੰਨਾ ਚਿਰ ਤੁਸੀਂ ਅਜੇ ਘੱਟ ਗਿਣਤੀ ਚੋਂ। ਤੇ ਜਦੋਂ ਭਾਈ ਬੱਚਾ ਬੱਚੀ ਇੱਧਰ ਤੁਰ ਪਿਆ, ਹਰੇਕ ਪਿੰਡ ਦੇ ਵਿੱਚੋਂ ਖੜੇ ਐ, ਤੇ ਤੁਸੀਂ ਹਿਸਾਬ ਲਾਓ ਹਰੇਕ ਪਿੰਡ ਚੋਂ ਕਰ ਲਿਓ ਆਪਦੀ ਡੇਰੀ ਲਾ ਕੇ ਅੰਕੜਾ ਤਿਆਰ, ਕਿੰਨੇ ਫੌਜ 'ਚ ਹੈ, ਕਿੰਨੇ ਪੁਲਿਸ 'ਚ ਹੈ, ਜਾਂ ਕਿੰਨੇ ਹੋਰ ਮਿਲਟਰੀ ਫੋਰਸ 'ਚ ਹੈ। ਦਰਜਨਾਂ ਹੀ ਨਿਕਲਣਗੇ, ਬਾਹਲੇ ਨਹੀਂ ਨਿਕਲਦੇ। ਤੇ ਫਿਰ ਉਹ ਜਦੋਂ ਤੁਸੀਂ ਇਧਰੋਂ ਆਹਮਣੋ ਸਾਹਮਣੇ ਆਏ, ਤੁਸੀਂ ਵੀ ਉੱਥੇ ਬੈਠੇ ਹੋਏ, ਉਹ ਸੋਚਣਗੇ ਨਹੀਂ ਉਹ ਮੇਰਾ ਤਾਇਆ ਖੜਾ, ਉਹ ਮੇਰਾ ਬਾਪੂ ਆ, ਮੇਰੀ ਬੇਬੇ ਵੀ ਵਿੱਚ ਹੀ ਹੈ। ਉਹ ਕਰਨਗੇ ਹਮਲਾ? ਕਦੇ ਨਹੀਂ ਕਰਨਗੇ ਜਦੋਂ ਇਹ ਹਾਲਤ ਬਣ ਗਏ, ਕਿਉਂਕਿ ਅੱਜ ਉਹਨਾਂ ਦੇ ਪੇਟ ਦੀ ਮਜਬੂਰੀ ਹੈ, ਅੱਜ ਇੱਥੋਂ ਰੋਟੀ ਮਿਲਦੀ ਹੈ। ਅੱਜ ਮੈਂ ਨਾਂ ਨਹੀਂ ਲੈਂਦਾ, ਇੱਕ ਡੀਐਸਪੀ ਦਾ ਫੋਨ ਆਇਆ ਮੈਨੂੰ ਤੜਕੇ, ਥੱਲੜਿਆਂ ਦੀ ਤਾਂ ਛੱਡ ਦਈਏ ਗੱਲ, ਹਾਲਤ ਇਹ ਬਣੀ ਵੀ ਹੈ। ਕਹਿੰਦਾ ਪ੍ਰਧਾਨ ਜੀ ਵਧਾਈਆਂ ਤੁਹਾਨੂੰ, ਆ ਸੱਦਾ ਤੁਸੀਂ ਬਹੁਤ ਮੌਕੇ ਤੇ ਵਧੀਆ ਦਿੱਤਾ। ਤੇ ਨਾਲ ਉਹ ਵੀਡੀਓ ਦੇਖ ਰਿਹਾ ਸੀ ਚੈਨਲ ਤੇ ਚੱਲ ਰਹੀ ਇੰਟਰਵਿਊ, ਬਹੁਤ ਕਮਾਲ ਦੀ ਹੈ, ਤੁਹਾਨੂੰ ਦਾਦ ਦੇਣ ਵਾਲੀ ਹੈ। ਇਹ ਇਹ ਗੱਲਾਂ ਉਹਨਾਂ ਤੇ ਕਿਤੇ ਅਸਰ ਨਹੀਂ ਕਰਦੀਆਂ, ਕਰਦੀਆਂ ਅਸਰ, ਪਰ ਹਲੇ ਤੱਕ ਉਹਨਾਂ ਦੀ ਮਜਬੂਰੀ ਆ। ਜਦੋਂ ਇਹ ਪਤਾ ਲੱਗ ਗਿਆ ਵੀ ਇਧਰੋਂ ਹੋਊਗਾ ਰੋਟੀ ਦਾ ਪ੍ਰਬੰਧ, ਤੇ ਉਦੋਂ ਫਿਰ ਮਾਹੌਲ ਬਣਦਾ ਹੁੰਦਾ। ਦਿੱਲੀ ਵੇਲੇ ਕਿਹੜਾ ਬਣਿਆ ਨਹੀਂ, ਮੈਨੂੰ ਨਹੀਂ ਪਤਾ ਲੱਗਿਆ। ਜਿਹੜਾ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਆਪਣਾ ਗਿਣਿਆ ਹੋਇਆ ਸੀਗਾ ਕਿੰਗਰਾ ਡੀਐਸਪੀ, ਜਿਹੜਾ ਕਹਿੰਦੇ ਹੁੰਦੇ ਵੀ ਜਦੋਂ ਕੁੱਟਣਾ ਡਾਂਗ ਖੜਕਾਉਣੀ ਉਦੋਂ ਕਿੰਗਰਾ ਆਉਂਦਾ ਤੇ ਜੇ ਸਮਝੌਤਾ ਕਰਨਾ ਉਦੋਂ ਰੋਮਾਣਾ ਆਉਂਦਾ। ਆਪਣਾ ਨਿਰਣਾ ਸੀ ਨਾ, ਮੈਨੂੰ ਨਹੀਂ ਪਤਾ ਦਿੱਲੀ ਅੰਦੋਲਨ ਤੋਂ ਸਟੇਜ ਤੋਂ ਲਾਹ ਕੇ ਮੇਰੇ ਨਾਲ ਫੋਟੋ ਖਿਚਾਇਆ ਆ। ਬਾਅਦ ਦੇ ਵਿੱਚ ਮੈਨੂੰ ਦੱਸੀ ਜਾਣ, ਮੈਂ ਕਿਹਾ ਯਾਰ ਬੰਦਾ ਦੇਖਿਆ ਹੋਇਆ ਲੱਗਦਾ ਹੈ। ਕਹਿੰਦੇ ਤਾਂ ਉਹ ਡੀਐਸਪੀ ਕਿੰਗਰਾ। ਉਹ ਹੋ, ਮੈਂ ਕਿਹਾ ਮੈਨੂੰ ਪਹਿਲਾਂ ਨਹੀਂ ਦੱਸਿਆ। ਅੰਦਰ ਕੀ ਚੱਲੀ ਜਾਂਦਾ ਉਹ ਹਾਲਤ ਹੈ। ਮੇਰਾ ਕਹਿਣ ਦਾ ਭਾਵ, ਜੇ ਉਹਨਾਂ ਬੰਦਿਆਂ ਦੇ ਜਿਹੜੇ ਕਿੰਗਰੇ ਦਾ ਇਹ ਇਤਿਹਾਸ ਹੈ ਕਿ ਜਦੋਂ ਸਾਡੀਆਂ ਉਹਨਾਂ ਭੈਣਾਂ ਦਾ ਈਡੀਐਸ ਵਾਲੀਆਂ ਦਾ ਘੋਲ ਚੱਲਦਾ ਸੀ ਔਰ ਰਾਤ ਨੂੰ ਰਜਾਈਆਂ ਖਿੱਚੀਆਂ ਸੀ, ਉਹਦੇ ਵਿੱਚ ਕਿੰਗਰੇ ਦਾ ਹੱਥ ਸੀ। ਚਾਰ ਸਾਲ ਦੀ ਬੱਚੀ ਜਿਹੜੀ ਰੂਥ ਨਾਂ ਦੀ, ਉਸ ਘੋਲ 'ਚ ਸ਼ਹੀਦ ਹੋ ਗਈ ਸੀ। ਤੇ ਉਸ ਡੀਐਸਪੀ ਨੂੰ ਇਹ ਬਣ ਗਿਆ ਵੀ ਯਾਰ ਆਹ ਸਵੱਲੜਾ ਰਾਹ ਹੈ, ਫਿਰ ਆਮ ਜਿਹੜੇ ਲੱਗਦੇ ਆ ਉਹਨਾਂ ਦਾ ਕੀ ਬਣੂਗਾ? ਇਹ ਤਾਂ ਆਪਾਂ ਨੂੰ ਤਾਂ ਪਤਾ ਹੀ ਹੈ, ਇਹ ਤਾਂ ਹਾਕਮ ਪੜ੍ਹਨ ਕੰਧ ਤੇ ਲਿਖਿਆ, ਭੁਲੇਖੇ 'ਚ ਬੈਠੇ ਆ ਮੈਨੂੰ ਲੱਗਦੀ ਹੈ। ਸੋ ਇਸ ਕਰਕੇ ਭੁਲੇਖਾ ਬਹੁਤਾ ਚਿਰ ਨਹੀਂ ਰਹਿਣਾ, ਭੁਲੇਖਾ ਤੁਸੀਂ ਕੱਢ ਦਿਓਗੇ। ਸੋ ਇਸ ਕਰਕੇ ਅੱਜ ਦਾ ਜਿਹੜਾ ਆਪਣਾ ਸੱਦਾ ਦਿੱਤਾ ਹੋਇਆ ਹੈ, ਅੱਜ ਠੀਕ ਹੈ, ਆਪਾਂ ਪਹਿਲਾਂ ਚਾਰ ਘੰਟੇ ਦਾ ਸੱਦਾ ਦਿੱਤਾ ਸੀ, ਬਾਅਦ ਦੇ ਵਿੱਚ ਪੰਜਾਬ ਵਾਲੇ ਐਸਕੇਐਮ ਨੇ ਕਿਹਾ ਵੀ ਯਾਰ ਆਪਾਂ ਇੱਕੋ ਜਿਹਾ ਕਰ ਲਈਏ, ਕਿਉਂਕਿ ਤਿੰਨ ਘੰਟਿਆਂ ਦਾ ਉਹਨਾਂ ਦਾ ਪਾਸ ਹੋਇਆ। ਊਂ ਤਾਂ ਉਹਨਾਂ ਨੂੰ ਵੀਰਾਂ ਨੂੰ ਭੱਜ ਕੇ ਰਲਣਾ ਚਾਹੀਦਾ ਸੀ, ਉਹ ਕਹਿੰਦੇ ਤੁਸੀਂ ਖੜ ਜਾਓ, ਆਪਾਂ ਹੌਲੀ ਹੋ ਗਏ, ਕਿਉਂਕਿ ਏਕਤਾ ਦੇ ਹਾਮੀ ਹੈ, ਇਕਜੁੱਟਤਾ ਦਿਖਾਉਣੀ ਹੈ। ਆਪਾਂ ਚਾਰ ਤੋਂ ਤਿੰਨ ਕਰ ਲਿਆ। ਇਹ ਇੱਕ ਸਾਂਝੀ ਜਿਹੜੀ ਗੱਲ ਜਾਂਦੀ ਹੈ ਤਾਂ ਵੱਡਾ ਵਜਨ ਪੈਂਦਾ ਹੈ। ਸੋ ਇਸ ਕਰਕੇ ਇਹ ਤਾਂ ਆਪਣਾ ਸੰਕੇਤ ਹੈ। ਤੇ ਕੱਲ ਨੂੰ ਹੋ ਰਿਹਾ ਐਸਕੇਐਮ ਦੇ ਸੱਦੇ ਤੇ ਭਾਰਤ ਬੰਦ, ਪੂਰਾ ਬੰਦ ਕਰਨਾ ਹੈ। ਠੀਕ ਆ, ਮਾੜਾ ਮੋਟਾ ਫਰਕ ਭਾਵੇਂ ਰਹਿ ਗਏ ਜੀ ਹੈ। ਤੇ ਹੁਣ ਵੀ ਤੁਸੀਂ ਬੈਠੋ, ਸੁਨੇਹੇ ਭੇਜੋ ਪੱਤਰਕਾਰਾਂ ਰਾਹੀਂ, ਮੀਡੀਆ ਰਾਹੀਂ ਅਸੀਂ ਭੇਜਿਆ ਸੁਨੇਹਾ ਸਾਰੇ ਸ਼ਹਿਰ ਵਾਸੀਆਂ ਨੂੰ। ਯਾਦ ਕਰੋ ਵੀਹ ਸੌ ਵੀਹ ਦਾ ਸਤੰਬਰ, ਪੱਚੀ ਸਤੰਬਰ ਨੂੰ ਪਹਿਲਾ ਬੰਦ ਹੋਇਆ ਸੀ ਐਸਕੇਐਮ ਦੇ ਸੱਦੇ ਤੇ। ਉਹ ਜਿਹਾ ਬੰਦ ਕਰਨਾ ਚਾਹੁੰਦੇ ਆ, ਪਰ ਇਸ ਬੰਦ ਦੇ ਵਿੱਚ ਉਦੋਂ ਤਾਂ ਇਕੱਲੇ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੀ ਗੱਲ ਸੀ, ਹੁਣ ਟੋਟਲ ਕਾਲੇ ਕਾਨੂੰਨਾਂ ਦੀ ਗੱਲ ਹੈ। ਇਹਦੇ ਵਿੱਚ ਵਿੱਚੇ ਆਪਣੀ ਐਮਐਸਪੀ ਦੀ ਡਬਲਯੂਟੀਓ ਤੋਂ ਬਾਹਰ ਆਉਣ ਦੀਆਂ ਗੱਲਾਂ ਤੇ ਨਾਲ ਹੀ ਸਨਅਤੀ ਮਜ਼ਦੂਰਾਂ ਦੇ ਟ੍ਰੇਡ ਯੂਨੀਅਨ ਯੂਨੀਅਨਾਂ ਸਾਰੀਆਂ ਮੁਲਕ ਦੀਆਂ ਕੱਲ ਵਾਲੇ ਭਾਰਤ ਬੰਦ ਦੇ ਵਿੱਚ ਹੈ। ਐਸੇ ਤਰ੍ਹਾਂ ਕੁੱਲ ਮਹਿਕਮੇ ਦੇ ਮੁਲਾਜ਼ਮ ਆ, ਹੁਣ ਵੀ ਮੈਨੂੰ ਸੱਦਾ ਆਇਆ, ਜਿਹੜੇ ਸਭ ਤੋਂ ਸੂਖਮ ਢੰਗ ਨਾਲ ਲੜਨ ਵਾਲੇ ਹੁੰਦੇ ਆ ਮਾਸਟਰ, ਕਹਿੰਦੇ ਮਾਸਟਰ ਵਾਰ-ਵਾਰ ਪੁੱਛ ਰਹੇ ਆ ਵੀ ਕੱਲ ਦੇ ਪ੍ਰੋਗਰਾਮ ਬਾਰੇ ਦੱਸੋ, ਅਸੀਂ ਸ਼ਾਮਲ ਹੋਣਾ ਜ਼ੋਰ ਨਾਲ। ਐ ਸਾਰੇ ਵਰਗ ਆ ਰਹੇ ਆ ਕੱਲ ਨੂੰ, ਤੇ ਕੱਲ ਵਾਲੇ ਚ ਆਹ ਮੁੱਦਾ ਵੀ ਵਿੱਚ ਹੈ, ਮੋਦੀ ਹਕੂਮਤ ਦੇ ਕੰਨ ਵਿੱਚ ਹੈ, ਸੁਣ ਲੈ। ਜੇ ਆਹ ਤਿੰਨ ਘੰਟਿਆਂ ਨੂੰ ਅਣਗੌਲਿਆ ਕਰਨ ਦਾ ਯਤਨ ਕੀਤਾ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਚੜਾਵਾਂਗੇ ਟਿੰਡੀ ਵਾਲੇ ਦੀ ਤੇ। ਤੁਹਾਡੇ ਇਤਿਹਾਸ ਨੂੰ ਭੁੱਲਿਆ ਨਹੀਂ ਕੋਈ। ਤੇ ਦੂਜੀ ਵੱਡੀ ਕਮਜ਼ੋਰੀ ਉਹਨਾਂ ਦੀ ਇਹ ਹੈ ਕਿ ਚੋਣਾਂ ਦਾ ਵਰ੍ਹਾ ਹੈ, ਚੋਣਾਂ ਦਾ ਐਲਾਨ ਹੋਣ ਵਾਲਾ ਹੈ। ਮੋਦੀ ਕਹਿੰਦਾ ਮੈਂ ਨਾ ਗੱਦੀ ਛੱਡਾਂ, ਤੇ ਆਪ ਵਾਲੇ ਕਹਿੰਦੇ ਕੇਜਰੀਵਾਲ ਨੂੰ ਬਹਾਉਣਾ ਪੀਐਮ ਦੀ ਕੁਰਸੀ ਤੇ। ਉਧਰ ਰਾਹੁਲ ਗਾਂਧੀ ਡੰਡ ਬੈਠਕਾਂ ਕੱਢੀ ਜਾਂਦਾ, ਉਹਨੇ ਮਾਂ ਦੇ ਪੁੱਤ ਨੇ ਜੁਮਲਾ ਛੱਡ ਵੀ ਦਿੱਤਾ, ਕਹਿੰਦਾ ਸਾਨੂੰ ਬਹਾ ਦਿਓ, ਐਮਐਸਪੀ ਦੀ ਗਾਰੰਟੀ ਕਰ ਦਿਆਂਗੇ ਨਾਲ ਦੀ ਨਾਲ ਹੀ। ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਇੱਥੋਂ ਹੀ ਗਏ ਹੋ ਤੁਸੀਂ, ਭੁੱਲਿਆ ਤੁਹਾਨੂੰ ਕੋਈ? ਸੋ ਇਸ ਕਰਕੇ ਜੇ ਇਹਨਾਂ ਨੇ ਕੱਲ ਨੂੰ ਤੁਹਾਡੀਆਂ ਸੱਥਾਂ ਚ ਆਉਣਾ ਹੈ, ਫਿਰ ਹੁਣ ਆਪਣੀ ਤਾਂ ਨਹੀਂ ਭੁਰਦੀ ਇਹਦੇ, ਜਿਵੇਂ ਆਪਣਾ ਪ੍ਰਧਾਨ ਕਹਿੰਦਾ ਹੁੰਦਾ, ਇਹਨਾਂ ਦੀ ਭੁਰਨੀ ਆਉਣ ਵਾਲੇ ਦਿਨਾਂ ਦੇ ਵਿੱਚ। ਸੱਥਾਂ 'ਚ ਪੁੱਛਣਗੇ ਸਵਾਲ ਤੁਹਾਨੂੰ। ਮੋਦੀ ਸਾਹਿਬ ਪੜ੍ਹ ਲਓ ਕੰਧ ਤੇ ਲਿਖਿਆ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰ ਦਿਓ ਤੁਰੰਤ ਤੇ ਜ਼ਬਰ ਕਰੋ ਬੰਦ ਉਹਨਾਂ ਤੇ, ਵਰਨਾ ਫਿਰ ਮੂੰਹ ਤੋੜਵਾਂ ਜਵਾਬ। ਪੰਜਾਬ ਦੇ ਲੋਕ ਤਾਂ ਹੋ ਗਏ ਤਿਆਰ, ਮੁਲਕ ਦੇ ਲੋਕ ਦੇਣਗੇ ਤੁਹਾਨੂੰ। ਆ ਰਹੇ ਆ ਸਾਰੇ ਸੂਬਿਆਂ ਦੇ ਵਿੱਚੋਂ ਅੱਡ ਅੱਡ ਵੀਡੀਓ। ਅੱਜ ਤੜਕੇ ਜੇ ਕਿਸੇ ਨੇ ਜਿਹੜਾ ਉੱਘਾ ਪੱਤਰਕਾਰ ਰਵੀਸ਼ ਕੁਮਾਰ, ਉਹਦੀ ਜੇ ਵੀਡੀਓ ਦੇਖੀ ਹੈ ਕਿਸੇ ਨੇ, ਦੇਤਾ ਸੁਨੇਹਾ, ਉਹਨੇ ਅੱਡ ਅੱਡ ਥਾਵਾਂ ਤੋਂ ਲਿਆ ਕੇ। ਉਹੋ ਜਿਹੇ ਪੱਤਰਕਾਰਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਹੜੇ ਆਪਦੀ ਰੋਟੀ ਨੂੰ ਵੀ ਲੱਤ ਮਾਰ ਦਿੰਦੇ ਆ ਕਿਸੇ ਵੇਲੇ। ਉਹ ਛੱਡਿਆ ਆ ਵੱਡਾ ਚੈਨਲ, ਜਦੋਂ ਉਹਨੂੰ ਲੱਗਿਆ ਵੀ ਇਹ ਤਾਂ ਮੈਨੂੰ ਵਰਤਦੇ ਆ। ਆਈ ਕਲਮਕਾਰ ਹੈ, ਬੁੱਧੀਜੀਵੀ ਹੈ। ਅੱਜ ਦੱਸੋ ਹੋਰ ਕਿਹੜਾ ਵਰਗ ਨਹੀਂ ਬੋਲਿਆ? ਜਮਹੂਰੀ ਅਧਿਕਾਰ ਸਭਾ ਵੱਲੋਂ ਵੀ ਇਹਦੇ ਚ ਹੱਕ ਦਾ ਨਾਅਰਾ ਹੈ। ਨੌਜਵਾਨ ਮੁੰਡੇ ਬੋਲ ਕੇ ਗਏ, ਉਹਦੇ ਚ ਹੱਕ ਦਾ ਨਾਅਰਾ ਹੈ। ਤਰਕਹੀਣ ਸੁਸਾਇਟੀ ਹੈ, ਉਹਦਾ ਹੱਕ ਦਾ ਨਾਅਰਾ ਹੈ। ਸੋ ਇਸ ਕਰਕੇ ਸਾਰੇ ਵਰਗ ਇਸ ਗੱਲ ਤੇ ਆਏ ਹੋਏ ਆ। ਮੋਦੀ ਹਕੂਮਤ ਕੰਧ ਤੇ ਲਿਖਿਆ ਪੜ੍ਹੇ, ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਚਾੜਾਂਗੇ ਟਿੰਡੀ ਵਾਲੇ ਵੀ ਤੇ ਤੁਸੀਂ ਤਿਆਰ ਰਹੋ। ਤੇ ਕੱਲ ਦਾ ਜੋ ਆਪਣਾ ਭਾਰਤ ਬੰਦ ਵਾਲਾ ਸੱਦਾ, ਉਹਦਾ ਐਲਾਨ ਆਪਣੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ ਕਰਨਗੇ। ਸੋ ਹੁਣ ਭਰਾਵੋ ਇਹ ਗੱਲ ਕਰ ਲਓ, ਬਹੁਤ ਸਾਰੇ ਵੀਰ ਪੁੱਛਦੇ ਵੀ ਜਿਹੜੇ ਆਪ ਪੁੱਛਦੇ ਆ ਉਹਨਾਂ ਨੂੰ ਐਂ ਕਹਿ ਦਿਓ ਵੀ ਭਾਰੀ ਤਿਆਰ ਰਿਹਾ ਕਰੋ ਲੱਕ ਬੰਨ੍ਹ ਕੇ। ਜੇ ਰਾਤ ਨੂੰ ਮਾੜਾ ਜਿਹਾ ਕਰਨਾ, ਲੱਕ ਢਿੱਲਾ ਕਰ ਲਿਆ ਕਰੋ, ਖੋਲ ਕੇ ਨਹੀਂ ਰੱਖਣਾ ਪਾਸੇ।
ਸਾਡੇ ਬਾਬੇ ਨੇ ਜੇ ਐਡਾ ਵੱਡਾ ਅਸੂਲ ਬਣਾਇਆ ਨਹਾਉਣ ਵੇਲੇ ਪੰਜ ਕੱਕਿਆਂ ਵਾਲਾ, ਵੀ ਭਾਈ ਕਛਹਿਰਾ ਲਾਹੁਣ ਵੇਲੇ, ਨਹਾਉਣ ਵੇਲੇ ਬਦਲਣਾ ਹੈ, ਇੱਕ ਲੱਤ ਤੋਂ ਕਿਉਂ ਨਹੀਂ ਲਾਹੁੰਦੇ? ਵੀ ਨਹੀਂ, ਪਾ ਕੇ ਹੀ ਰੱਖਣਾ ਹੈ। ਆਈਂ ਲੜਨ ਵਾਲੀਆਂ ਫੌਜਾਂ ਤਾਂ ਫਿਰ ਭਾਈ ਤਿਆਰ ਰਹੋ। ਜਿਹੜੇ ਕਹਿੰਦੇ ਆ ਵੀ ਸਾਨੂੰ ਪੁਆਇੰਟ ਦੱਸੋ, ਪੁਆਇੰਟ ਬਦਲੇ ਜਾ ਸਕਦੇ ਆ, ਕੋਈ ਗੱਲ ਨਹੀਂ, ਜਿਹੜਾ ਪੁਆਇੰਟ ਆਜੂ ਮੌਕੇ ਤੇ ਆਜੂਗਾ, ਕਿਉਂਕਿ ਹਾਲਾਤ ਆਉਂਦੇ ਦਿਨਾਂ 'ਚ ਇਹੋ ਜਿਹੇ ਬਣਨੇ ਆ ਵੀ ਯਾਰ ਪਤਾ ਨਹੀਂ ਕਿੱਥੋਂ ਦਾ ਸੱਦਾ ਕਿੱਥੇ ਜਾ ਪਾਇਆ ਆ। ਪਿਛਲੇ ਨਹੀਂ ਉਹਦੇ ਹੋਈ ਆ ਹੈਰਾਨ ਜਿੱਦੇ ਤੁਸੀਂ ਸੈਕਟਰੀਏਟ ਘੇਰਿਆ, ਕਹਿੰਦੇ ਯਾਰ ਭਿਣਕ ਨਹੀਂ ਪੈਣ ਦਿੱਤੀ। ਸੋ ਇਸ ਕਰਕੇ ਇਸ ਗੱਲ ਲਈ ਆਪ ਤਿਆਰ ਹੋਵੋ, ਥੱਲੇ ਬੱਚੇ ਬੱਚੀ ਨੂੰ ਤਿਆਰ ਕਰੋ, ਫਿਰ ਕੋਈ ਮਾਈ ਦਾ ਲਾਲ ਨਹੀਂ ਤੁਹਾਡੇ ਮੂਹਰੇ, ਕੋਈ ਖੂੰਖਾਰ ਤਾਕਤ ਖੜ ਨਹੀਂ ਸਕਦੀ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਧੰਨਵਾਦ।